ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈਗੀ ਹੈ। ਵੱਡੇ ਲੀਡਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਆ ਵੀ ਅਸੀਂ ਉਹ ਪਾਰਟੀ ਦੇ ਬਸ਼ਿੰਦੇ ਆ ਜਿਨ੍ਹਾਂ ਨੇ ਅ, ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਨੂੰ ਮੂਹਰੇ ਰੱਖ ਕੇ ਅੱਗੇ ਪਾਰਟੀ ਸਿਰਜੀ ਹੈ ਔਰ ਉਹਦੇ ਦੀ ਸੋਚ ਦੇ ਮੁਤਾਬਕ ਅਸੀਂ ਪੰਜਾਬ ਦੇ ਵਿੱਚ ਕੰਮ ਕਰਾਂਗੇ, ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ। ਭਗਤ ਸਿੰਘ, ਸੁਖਦੇਵ, ਰਾਜਗੁਰੂ, ਤਿੰਨਾਂ ਦੀ ਜੇ ਗੱਲ ਕਰ ਲਈਏ, ਇਹਨਾਂ ਦੇ ਜਿਹੜੇ ਕਹਿੰਦੇ ਸੀ ਇਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ, ਪਰ ਉਹ ਲੀਡਰ ਜਿਹੜੇ ਨੇ ਅੱਜ ਪੰਜਾਬ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੇ। ਚਾਹੇ ਮੈਂ ਗੱਲ ਕਰਨਾ ਅਰਵਿੰਦ ਕੇਜਰੀਵਾਲ ਦੀ, ਚਾਹੇ ਮੈਂ ਗੱਲ ਕਰਾਂ ਮਨੀਸ਼ ਸਿਸੋਦੀਆ ਦੀ, ਚਾਹੇ ਮੈਂ ਗੱਲ ਕਰਾਂ ਰਾਘਵ ਚੱਢਾ ਦੀ ਜਾਂ ਹੋਰ ਵੀ ਜਿੰਨੇ ਵੱਡੇ ਨਾਮ ਨੇ, ਉਹ ਪੰਜਾਬ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੇ। ਜਦੋਂ ਪੰਜਾਬ ਦੇ ਵਿੱਚ ਔਖਾ ਸਮਾਂ ਆਇਆ, ਅੱਜ ਪੰਜਾਬੀਆਂ ਨੂੰ ਇਹ ਲੀਡਰਾਂ ਦੀ ਜ਼ਰੂਰਤ ਹੈ, ਅੱਜ ਪੰਜਾਬੀਆਂ ਨੂੰ ਇਹ ਲੀਡਰਾਂ ਦੀ ਹੈਲਪ ਦੀ ਲੋੜ ਹੈ। ਜਿਹੜੀਆਂ ਇਹਨਾਂ ਨੇ ਵੱਡੀਆਂ ਗੱਲਾਂ ਸਟੇਜਾਂ ਦੇ ਉੱਤੇ ਚੜ੍ਹ ਕੇ ਕੀਤੀਆਂ, ਪੰਜਾਬੀਆਂ ਦੇ ਰਾਖੇ ਹੋਣ ਦੇ ਆਪਣੇ ਆਪ ਨੂੰ ਇਹਨਾਂ ਨੇ ਰਿਪਰੈਜ਼ੈਂਟ ਕੀਤਾ, ਉਹ ਰਾਖੇ ਅੱਜ ਕਿਤੇ ਵੀ ਨਜ਼ਰ ਨਹੀਂ ਆ ਰਹੇ।